ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਕੇਸ ਦੇ ਵਿੱਚ ਬੜਾ ਹੀ ਅਜੀਬੋ-ਗਰੀਬ ਸਵਾਲ ਪੁੱਛਿਆ ਸੀ ਕਿ ਕੀ ਸਿੱਖ ਦੇ ਲਈ ਦਸਤਾਰ ਸਜਾਉਣੀ ਜ਼ਰੂਰੀ ਹੈ। ਇਹ ਕੇਸ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਗਏ ਸੀ ਦਿੱਲੀ ਦੇ ਇੱਕ ਸਾਬਤ ਸੂਰਤ ਦਸਤਾਰਧਾਰੀ ਸਿੱਖ ਸਾਈਕਲਿਸਟ ਜਗਦੀਪ ਸਿੰਘ ਪੁਰੀ। ਜਗਦੀਪ ਸਿੰਘ ਪੁਰੀ ਨੂੰ ਸੁਪਰੀਮ ਕੋਰਟ ਦੇ ਵਿੱਚ ਇਸ ਕਰਕੇ ਜਾਣਾ ਪਿਆ ਸੀ ਕਿਉਂਕਿ ਇੱਕ ਸਾਈਕਲਿੰਗ ਐਸੋਸੀਏਸ਼ਨ ਨੇ ਉਹਨਾਂ ਨੂੰ ਇੱਕ ਲੰਬੀ ਸਾਈਕਲ ਦੌੜ ਦੇ ਵਿੱਚ ਹਿੱਸਾ ਲੈਣ ਤੋਂ ਇਸ ਕਰਕੇ ਬਾਹਰ ਕਰ ਦਿੱਤਾ ਸੀ ਕਿਉਂਕਿ ਜਗਦੀਪ ਸਿੰਘ ਪੁਰੀ ਨੇ ਦਸਤਾਰ ਦੇ ਉੱਤੇ ਹੈਲਮਟ ਪਾ ਕੇ ਸਾਈਕਲ ਦੌੜ ਦੇ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਮਨਾ ਕਰ ਦਿੱਤਾ ਸੀ। ਇਸ ਕਰਕੇ ਸਾਈਕਲਿੰਗ ਐਸੋਸੀਏਸ਼ਨ ਨੇ ਉਹਨਾਂ ਨੂੰ ਦੌੜ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ। ਜਗਦੀਪ ਸਿੰਘ ਪੁਰੀ ਫਿਰ ਸੁਪਰੀਮ ਕੋਰਟ ਗਏ ਤੇ ਹੁਣ ਇਸ ਮਾਮਲੇ ਵਿੱਚ ਸੁਪਰੀਮ ਕੋਰਟ ਨੇ ਇੱਕ ਹੋਰ ਨਵਾਂ ਬਿਆਨ ਦਿੱਤਾ ਹੈ। ਸੁਪਰੀਮ ਕੋਰਟ ਦੇ ਜੱਜ ਸਾਹਿਬ ਦਾ ਕਹਿਣਾ ਹੈ ਕਿ ਜੇ ਹੈਲਮਟ ਨਾ ਪਹਿਨਣ ਕਾਰਨ ਕਿਸੇ ਸਿੱਖ ਨੂੰ ਸਾਈਕਲ ਦੌੜ ਦੇ ਵਿੱਚੋਂ ਬਾਹਰ ਕੀਤਾ ਜਾਂਦਾ ਹੈ ਤਾਂ ਇਹ ਕੋਈ ਵਿਤਕਰਾ ਨਹੀਂ ਹੈ ਤੇ ਨਾ ਹੀ ਇਹ ਸਿੱਖਾਂ ਦੇ ਧਾਰਮਿਕ ਹੱਕਾਂ ਦੇ ਵਿੱਚ ਕੋਈ ਦਖਲ ਅੰਦਾਜ਼ੀ ਹੈ। ਯਾਨੀ ਕਿ ਸੁਪਰੀਮ ਕੋਰਟ ਨੇ ਇਸ ਮਸਲੇ ਦੇ ਵਿੱਚ ਸਿੱਖ ਭਾਈਚਾਰੇ ਨੂੰ ਜਾਂ ਫਿਰ ਕਹਿ ਲਈਏ ਜਗਦੀਪ ਸਿੰਘ ਪੁਰੀ ਜੋ ਕਿ ਜੋ ਕਿ ਦਸਤਾਰਧਾਰੀ ਸਿੱਖ ਸਾਈਕਲਿਸਟ ਨੇ, ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਹੈ।
ਸੋ ਕੋਰਟ ਨੇ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਪਹਿਲੇ ਤਾਂ ਸੋਚ ਰਹੇ ਸੀਗੇ ਕਿ ਪ੍ਰਾਈਵੇਟ ਬਾਡੀ ਨੂੰ ਅਸੀਂ ਕਿਉਂ ਕਹੀਏ, ਇਹ ਤਾਂ ਇਹੀ ਹੈ ਕਿ ਲੰਚ ਤੁਸੀਂ ਇਕੱਠੇ ਖਾਣ ਗਏ ਹੋ, ਤੁਹਾਡੀ ਚੋਇਸ ਹੈ ਕਿਹਨੂੰ ਨਾਲ ਰੱਖਣਾ ਤੇ ਕਿਹਨੂੰ ਨਹੀਂ ਰੱਖਣਾ। ਬਟ then ਦਲੀਲਾਂ ਦੇ ਉੱਤੇ ਫਿਰ ਕੋਰਟ ਨੇ ਇਹ ਡਿਸਾਈਡ ਕੀਤਾ ਕਿ ਅਸੀਂ ਤੁਸੀਂ ਰਿਪਰੈਜ਼ੈਂਟੇਸ਼ਨ ਕਰੋ ਐਸਜੀਪੀਸੀ, ਕਿਉਂਕਿ ਉਹ ਸਿੱਖਾਂ ਦੀ ਸੁਪਰੀਮ ਬਾਡੀ ਹੈ, ਐਂਡ ਪਟੀਸ਼ਨਰ ਕਿਉਂਕਿ ਇੱਥੇ ਕੋਰਟ ਆਏਗੇ, ਕਿ ਉਹ ਜਾ ਕੇ ਫਾਈਲ ਕਰਨ ਆਪਣੀ ਰਿਪਰੈਜ਼ੈਂਟੇਸ਼ਨ ਔਰ ਸਾਲ ਦੇ ਵਿੱਚ ਇਹਦਾ ਫੈਸਲਾ ਹੋਏ। ਜਿੱਥੋਂ ਤੱਕ ਸਾਡਾ ਸਵਾਲ ਹੈ ਜਗਦੀਪ ਜੀ ਦਾ ਔਰ ਮੇਰਾ, ਮੈਂ ਆਪਣੇ ਹੋਰ ਭਰਾਵਾਂ ਦੇ ਨਾਲ ਵੀ ਬੈਠਾਂਗਾ, ਇਕੱਠੇ ਬੈਠ ਕੇ ਅਸੀਂ ਬਣਾਵਾਂਗੇ ਔਰ ਇਸ ਨੂੰ ਦੇਵਾਂਗੇ, ਕਿਉਂਕਿ ਗੱਲ ਸਿਰਫ ਜਗਦੀਪ ਦੀ ਨਹੀਂ ਹੈ, ਸਾਰੇ ਸਿੱਖ ਸਮਾਜ ਦੀ ਹੈ।
ਯਾਨੀ ਕਿ ਹੁਣ ਅ, ਅ, ਜਗਦੀਪ ਸਿੰਘ ਅ, ਪੁਰੀ ਸਾਹਿਬ, ਤੁਸੀਂ ਮਿਲ ਕੇ ਗਾਈਡਲਾਈਨ ਤਿਆਰ ਕਰੋਗੇ, ਅ, ਕੀ ਕੁਝ ਰੂਪਰੇਖਾ ਰਹੇਗੀ ਜਾਂ ਫਿਰ ਕਿਵੇਂ ਅ, ਕੀ ਕੁਝ ਰਹਿਣ ਵਾਲਾ ਵਾ?
ਅਸੀਂ ਰਿਪਰੈਜ਼ੈਂਟੇਸ਼ਨ ਕਰਾਂਗੇ ਕਿ ਇਹ ਹਟਣਾ ਚਾਹੀਦਾ ਔਰ ਦੇ ਨਾਲ ਦੇ ਨਾਲ ਅਸੀਂ ਇੱਕ ਸੁਜੈਸਟਿਵ ਡਰਾਫਟ ਵੀ ਦੇਵਾਂਗੇ ਕਿ ਤੁਸੀਂ ਇਹਨੂੰ ਅਡਾਪਟ ਕਰੋ।
ਜਗਦੀਪ ਸਿੰਘ ਪੁਰੀ ਦੇ ਵੱਲੋਂ ਇਹ ਕੇਸ ਅੰਤਰਰਾਸ਼ਟਰੀ ਸੰਸਥਾ ਹੈ, ਐਨਜੀਓ ਹੈ ਯੂਨਾਈਟਿਡ ਸਿੱਖਸ, ਉਹ ਲੜ ਰਹੀ ਹੈ। ਉਹਨਾਂ ਨੇ ਭਾਰਤ ਦੇ ਇੱਕ ਵਕੀਲ ਆਰ ਐਸ ਪੁਰੀ ਨੂੰ ਇਸ ਕੇਸ ਦੇ ਲਈ ਨਾਮਜ਼ਦ ਕੀਤਾ ਹੈ, ਜੋ ਕਿ ਸੁਪਰੀਮ ਕੋਰਟ ਦੇ ਵਿੱਚ ਜਗਦੀਪ ਸਿੰਘ ਪੁਰੀ ਵੱਲੋਂ ਇਸ ਕੇਸ ਦੀ ਵਕਾਲਤ ਕਰ ਰਹੇ ਸਨ। ਉਹਨਾਂ ਨੇ ਇੱਕ ਦਲੀਲ ਵੀ ਦਿੱਤੀ ਸੀ ਕਿ ਭਾਰਤੀ ਫੌਜ ਦੇ ਵਿੱਚ ਸਿੱਖਾਂ ਨੂੰ ਦਸਤਾਰ ਸਜਾ ਕੇ ਫੌਜ ਦੇ ਵਿੱਚ ਜੰਗ ਕਰਨ ਲਈ ਜੇ ਇਜਾਜ਼ਤ ਦਿੱਤੀ ਜਾਂਦੀ ਹੈ ਤਾਂ ਸਾਈਕਲ ਚਲਾਉਣ ਦੀ ਕਿਉਂ ਨਹੀਂ। ਇਸ ਤੇ ਸੁਪਰੀਮ ਕੋਰਟ ਦੇ ਜੱਜ ਨੇ ਸਖਤ ਇਤਰਾਜ਼ ਕੀਤਾ ਸੀ ਕਿ ਸਾਈਕਲ ਚਲਾਉਣ ਨੂੰ ਤੁਸੀਂ ਭਾਰਤੀ ਫੌਜ ਦੇ ਵਿੱਚ ਡਿਊਟੀ ਕਰਨ ਦੇ ਨਾਲ ਨਹੀਂ ਜੋੜ ਸਕਦੇ। ਸੋ ਇਸ ਕੇਸ ਦੇ ਵਿੱਚ ਹਾਲਾਂਕਿ ਸੁਪਰੀਮ ਕੋਰਟ ਨੇ ਬਿਲਕੁਲ ਇਨਕਾਰ ਕਰ ਦਿੱਤਾ ਹੈ ਉਸ ਨਿੱਜੀ ਸਾਈਕਲ ਕੰਪਨੀ ਨੂੰ ਕੋਈ ਵੀ ਆਦੇਸ਼ ਦੇਣ ਦੇ ਲਈ। ਹਾਲਾਂਕਿ ਜੁਲਾਈ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੁਪਰੀਮ ਕੋਰਟ ਇਸ ਕੇਸ ਦੇ ਵਿੱਚ ਸੁਣਵਾਈ ਤੇ ਸਹਿਮਤ ਹੋ ਗਈ ਸੀ, ਪਰ ਹੁਣ ਇਨਕਾਰ ਕਰ ਦਿੱਤਾ ਗਿਆ। ਪਰ ਨਾਲ ਹੀ ਨਾਲ ਭਾਰਤੀ ਖੇਡ ਮੰਤਰਾਲੇ ਨੂੰ ਵੀ ਇੱਕ ਸਾਲ ਦੇ ਅੰਦਰ ਅੰਦਰ ਇਸ ਮਸਲੇ ਤੇ ਕੋਈ ਗਾਈਡਲਾਈਨਸ ਤਿਆਰ ਕਰਨ ਦੇ ਲਈ ਜ਼ਰੂਰ ਸੁਪਰੀਮ ਕੋਰਟ ਨੇ ਕਿਹਾ, ਜਿਸ ਦੇ ਵਿੱਚ ਖੇਡ ਮੰਤਰਾਲੇ ਨੂੰ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ ਨੇ ਇਸ ਕੇਸ ਦੇ ਵਿੱਚ ਪੈਰਵਾਈ ਕਰਨ ਦੇ ਲਈ ਪਹੁੰਚ ਕੀਤੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਨਾਲ ਹੀ ਨਾਲ ਜਗਦੀਪ ਸਿੰਘ ਪੁਰੀ ਤੇ ਹੋਰ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨਾਲ ਮਿਲ ਕੇ ਕੋਈ ਗਾਈਡਲਾਈਨਸ ਤਿਆਰ ਕਰਨ ਦਾ ਆਦੇਸ਼ ਜ਼ਰੂਰ ਦਿੱਤਾ ਹੈ। ਭਾਰਤੀ ਸੰਵਿਧਾਨ ਦੀ ਗੱਲ ਕਰ ਲਈਏ ਤਾਂ ਸੰਵਿਧਾਨ ਦਾ ਆਰਟੀਕਲ ਪੱਚੀ ਸਿੱਖਾਂ ਨੂੰ ਇੱਕ ਵੱਖਰੀ ਪਛਾਣ ਵੀ ਦਿੰਦਾ ਹੈ ਤੇ ਆਰਟੀਕਲ ਇੱਕ ਸੌ ਪੱਚੀ ਮੋਟਰ ਵਹੀਕਲ ਐਕਟ, ਜਿਹੜਾ ਕਿ ਸਿੱਖਾਂ ਨੂੰ ਬਿਨਾਂ ਹੈਲਮਟ ਤੋਂ ਕੋਈ ਵੀ ਵਹੀਕਲ ਚਲਾਉਣ ਦੀ ਆਜ਼ਾਦੀ ਵੀ ਦਿੰਦਾ ਹੈ। ਜਗਦੀਪ ਸਿੰਘ ਪੁਰੀ ਦੇ ਦੱਸਣ ਦੇ ਮੁਤਾਬਿਕ ਚੌਦਾਂ ਅਗਸਤ ਦੋ ਹਜ਼ਾਰ ਪੰਦਰਾਂ ਨੂੰ ਆਜ਼ਾਦ ਹਿੰਦ ਬਰੇਟ ਨਾਂ ਦੀ ਸਾਈਕਲ ਐਸੋਸੀਏਸ਼ਨ ਨੇ, ਜਿਸ ਨੇ ਜਗਦੀਪ ਸਿੰਘ ਪੁਰੀ ਨੂੰ ਸਿਰਫ ਦਸਤਾਰ ਸਜਾ ਕੇ ਸਾਈਕਲ ਦੌੜ ਦੇ ਵਿੱਚ ਹਿੱਸਾ ਲੈਣ ਤੋਂ ਮਨਾ ਕਰ ਦਿੱਤਾ ਸੀ। ਉਹ ਦੌੜ ਦੋ ਸੌ ਵੀਹ ਕਿਲੋਮੀਟਰ ਦੀ ਸੀ ਔਰ ਜਿਹੜੀ ਕਿ ਦਿੱਲੀ ਤੋਂ ਲੈ ਕੇ ਪਾਣੀਪਤ ਤੱਕ ਜਾਣੀ ਸੀ ਤੇ ਫਿਰ ਪਾਣੀਪਤ ਤੋਂ ਲੈ ਕੇ ਦਿੱਲੀ ਤੱਕ ਵਾਪਸ ਖਤਮ ਹੋਣੀ ਸੀ। ਉਸ ਵਿਤਕਰੇ ਤੋਂ ਬਾਅਦ, ਉਸ ਘਟਨਾ ਤੋਂ ਬਾਅਦ ਜਗਦੀਪ ਸਿੰਘ ਪੁਰੀ ਨੇ ਕੁਝ ਜਿਹੜੇ ਸਿੱਖ ਦਸਤਾਰਧਾਰੀ ਸਿੱਖ ਸਾਈਕਲ ਚਲਾਉਂਦੇ ਨੇ, ਸਿੱਖ ਨੌਜਵਾਨ ਨੇ, ਉਹਨਾਂ ਨੂੰ ਮਿਲ ਕੇ ਇੱਕ ਟਰਬਨੇਟਰ ਨਾਂ ਦੀ ਸੰਸਥਾ ਬਣਾਈ ਹੈ ਔਰ ਟਰਬਨੇਟਰ ਨਾਂ ਦਾ ਗਰੁੱਪ ਬਣਾਇਆ। ਉਸ ਗਰੁੱਪ ਦੇ ਜ਼ਰੀਏ ਬਹੁਤ ਸਾਰੇ ਸਿੱਖ ਨੌਜਵਾਨ, ਸਾਬਤ ਸੂਰਤ ਨੌਜਵਾਨ ਇਕੱਠੇ ਹੋ ਕੇ ਸਾਈਕਲ ਰਾਈਡ ਕੱਢਦੇ ਨੇ। ਦਿੱਲੀ ਤੋਂ ਲੈ ਕੇ ਅੰਮ੍ਰਿਤਸਰ, ਦਿੱਲੀ ਤੋਂ ਦਮਦਮਾ ਸਾਹਿਬ ਜਾਂ ਹੋਰ ਕਈ ਥਾਵਾਂ ਤੱਕ ਉਹ ਦੌੜ ਹੈ ਜਿਹੜੀ ਲਗਾ ਰਹੇ ਨੇ, ਲਗਾ ਚੁੱਕੇ ਨੇ, ਸਾਈਕਲ ਰਾਈਡ ਕਰ ਚੁੱਕੇ ਨੇ, ਜਿਸ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਉਹ ਦੱਸਦੇ ਨੇ ਸਰਕਾਰਾਂ ਤੱਕ ਜਾਂ ਇਹੋ ਜਿਹੀਆਂ ਐਸੋਸੀਏਸ਼ਨਾਂ ਤੱਕ, ਜਥੇਬੰਦੀਆਂ ਤੱਕ ਗੱਲ ਪਹੁੰਚੇ ਕਿ ਸਾਈਕਲ ਜਿਹੜੇ ਸਿੱਖ ਨੇ, ਦਸਤਾਰਧਾਰੀ ਸਿੱਖ ਨੇ, ਉਹ ਬਿਨਾਂ ਹੈਲਮਟ ਤੋਂ ਸਾਈਕਲ ਚਲਾਉਂਦੇ ਨੇ ਤਾਂ ਬਿਲਕੁਲ ਸੁਰੱਖਿਅਤ ਨੇ, ਸੇਫ ਨੇ ਔਰ ਸਾਈਕਲ ਦੌੜ ਦੇ ਵਿੱਚ ਹਿੱਸਾ ਲੈਣ ਦੇ ਸਮਰੱਥ ਨੇ।